ਸਤਿ ਸ਼੍ਰੀ ਅਕਾਲ ਜੀ। ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਰਵਿਦਾਸ ਮਹਾਰਾਜ ਕੀ ਜੈ। ਨਾਮ ਦਾ ਗਹਿਣਾ ਪਾਇਆ ਗੁਰੂ ਨੇ, ਨਾਮ ਦਾ ਗਹਿਣਾ ਪਾਇਆ, ਨਾਮ ਦਾ ਗਹਿਣਾ ਪਾਇਆ ਗੁਰੂ ਨੇ, ਨਾਮ ਦਾ ਗਹਿਣਾ ਪਾਇਆ, ਨਾਮ ਦਾ ਗਹਿਣਾ ਪਾਇਆ, ਨਾਮ ਦਾ ਗਹਿਣਾ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਮੌਕੇ ਤੇ ਜੋ ਰਵਿਦਾਸ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਆ, ਉਸ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ ਜੀ?
ਹਾਂ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਸ਼ੋਭਾ ਯਾਤਰਾ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਕੱਢੀ ਜਾ ਰਹੀ ਆ ਤੇ ਪ੍ਰੋਪਰ ਸਾਡੇ ਸਿਕਿਉਰਿਟੀ ਦੇ ਅਰੇਂਜਮੈਂਟ ਕੀਤੇ ਹੋਏ ਆ। ਸਾਰਿਆਂ ਨੂੰ ਅਪੀਲ ਆ ਕਿ ਬਹੁਤ ਹੀ ਪੀਸਫੁਲ ਤੇ ਸ਼ਰਧਾ ਦੇ ਨਾਲ ਜਿਹੜਾ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ ਜਾਵੇ। Thank you.
ਚੌਵੀ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੀ ਇਹ ਵੀਡੀਓ ਨੂੰ ਕਵਰ ਕਰਕੇ ਕੱਲ੍ਹ ਘਰ ਘਰ ਤੱਕ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਤਿਗੁਰੂ ਰਵਿਦਾਸ ਨੂੰ ਚਾਹਣ ਵਾਲੇ ਨਾਮ ਲੇਵਾ ਸੰਗਤਾਂ ਉਹਨਾਂ ਤੱਕ ਪਹੁੰਚਾਉਣਾ ਹੈ। ਅ, Doaba news ਚੌਵੀ ਵਾਲੇ, ਉਹਨਾਂ ਦਾ ਸੋ ਤਹਿ ਦਿਲੋਂ ਧੰਨਵਾਦ ਹੈ। ਸਾਰੇ ਮੀਡੀਆ ਪੱਤਰਕਾਰ ਵੀਰਾਂ ਦਾ ਧੰਨਵਾਦ।
ਉਸ ਲਈ ਉਸ ਵਕਤ ਤੁਹਾਡੇ ਸਮਾਜ ਨੂੰ ਤੁਹਾਨੂੰ ਮਾਣ ਮਹਿਸੂਸ ਹੋਵੇਗਾ ਜਦੋਂ ਫਗਵਾੜੇ ਦੇ ਵਿੱਚੋਂ ਕੋਈ ਆਈਪੀਐਸ ਬਣੇਗਾ, ਫਗਵਾੜੇ ਦੀ ਧਰਤੀ ਦੇ ਵਿੱਚੋਂ ਕੋਈ ਡੀਸੀ ਬਣੇਗਾ, ਫਗਵਾੜੇ ਦੀ ਧਰਤੀ ਤੋਂ ਕੋਈ ਐਸਐਸਪੀ ਬਣੇਗਾ, ਫਗਵਾੜੇ ਦੀ ਧਰਤੀ ਤੋਂ ਕੋਈ ਆਈਪੀਐਸ ਬਣੂਗਾ। ਸੋ ਕਿੱਥੋਂ ਬਣਨੇ ਨੇ?
ਉੱਚੀਆਂ ਹੇਕਾਂ ਲਾ ਲਾ ਗਾਈਏ ਅਸੀਂ ਗੀਤ ਪਿਆਰਾਂ ਦੇ। ਲੱਗੇ ਉੱਚੇ ਅਹੁਦਿਆਂ ਉੱਤੇ ਅਫਸਰ ਪੁੱਤ ਚਮਾਰਾਂ ਦੇ। ਉੱਚੇ ਅਹੁਦਿਆਂ ਉੱਤੇ ਅਫਸਰ ਪੁੱਤ ਚਮਾਰਾਂ ਦੇ। ਲੱਗੇ ਉੱਚੇ ਅਹੁਦਿਆਂ ਉੱਤੇ ਬੀਬੇ ਪੁੱਤ ਚਮਾਰਾਂ ਦੇ।
ਦੋ ਬੋਲੀਆਂ।
ਆਪਣੇ ਖੱਬੇ ਨਿਗਾਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਜਿੰਨੇ ਮੈਂ ਪੂਰੇ ਫਗਵਾੜਾ ਨਿਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਪੂਰੇ ਦੁਨੀਆ ਵਸਦੇ ਹੋਏ ਹਰ ਇੱਕ ਪੰਜਾਬੀ ਨੂੰ ਵਧਾਈ ਦਿੰਦਾ। ਤੇ ਆਓ ਆਪਾਂ ਅੱਜ ਵਿਸ਼ਾਲ ਨਗਰ ਕੀਰਤਨ, ਜੋ ਕਿ ਗੁਰਦੁਆਰਾ ਸ੍ਰੀ ਗੁਰੂ ਅ, ਰਵਿਦਾਸ ਮੰਦਿਰ ਤੋਂ ਕੱਢਿਆ ਜਾ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ, ਆਓ ਆਪਾਂ ਫਗਵਾੜਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਪਾਂ ਇਸ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਅੱਜ ਥਾਂ ਥਾਂ ਜਿਹੜੇ ਆਪਣੇ ਅ, ਸ਼ਰਧਾ ਰੱਖਦੇ ਆ, ਉਹਨਾਂ ਸਾਰਿਆਂ ਅੱਜ ਇੱਥੇ ਲੰਗਰ ਲਗਾਏ ਆ। ਤੇ ਮੈਂ ਜਿੱਥੇ ਇਹ ਕਹਿਣਾ ਚਾਹੁੰਦਾ ਕਿ ਆਓ ਆਪਾਂ ਆਪਣੇ ਜੋ ਗੁਰੂ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਆਪਾਂ ਆਪ ਵੀ ਜੁੜੀਏ ਤੇ ਆਪਣੇ ਬੱਚਿਆਂ ਨੂੰ ਵੀ ਉਹਨਾਂ ਸਿੱਖਿਆਵਾਂ ਨਾਲ ਜੋੜੀਏ। ਇੰਨੇ ਕਹਿੰਦਾ ਇੱਕ ਵਾਰ ਖਿਮਾ ਜਾਚਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰੂ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਖੁਸ਼ੀ ਵਿੱਚ ਸਾਰੇ ਦੇਸ਼ਾਂ ਪ੍ਰਦੇਸ਼ਾਂ 'ਚ ਬਹੁਤ ਖੁਸ਼ੀ ਦੀ ਲਹਿਰ ਆ। ਅਸੀਂ ਮਹੱਲਾ ਪਲਾਹੀ ਗੇਟ ਵੱਲੋਂ ਸਾਰੀ ਸੰਗਤ ਦਾ, ਦੇਸ਼ ਪ੍ਰਦੇਸ਼ ਦੇ ਵਿੱਚ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ। ਮੈਂ Tejpal Basra, senior deputy mayor Phagwara, ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਤੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਸੰਗਤ ਨੂੰ ਮੇਰੇ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸ਼੍ਰੀ ਰਵਿਦਾਸ।